ਫਿਰ ਉਹ ਰੈਸਕਿਊ ਆਪਰੇਸ਼ਨ ਉੱਥੇ ਚੱਲੇ, ਉੱਥੇ ਕਾਫੀ ਲੋਕਾਂ ਨੂੰ ਕੱਢ ਕੱਢ ਸੁਰੱਖਿਅਤ ਥਾਵਾਂ ਤੇ, ਜਿਵੇਂ ਕਾਲਜ ਵੱਡਾ ਨਵੋਦਿਆ ਕਾਲਜ ਜਿੱਥੇ ਸਾਢੇ ਚਾਰ ਸੌ ਬੱਚਾ ਫਸ ਗਿਆ, ਉਹ ਉਸ ਕਾਲਜ ਦੇ ਵਿੱਚੋਂ ਆਪਣੀਆਂ ਟੀਮਾਂ ਨੇ ਕੱਢ ਕੇ ਬਣਾਇਆ। ਜਿਵੇਂ ਵੱਡਾ ਪੰਦਰਾਂ ਘੰਟੇ ਬਾਅਦ ਇੱਕ ਬੱਚੀ ਛੋਟੀ ਉਹਦੇ ਬਾਪ ਨਾਲ ਮਿਲਾਈ। ਦੇਖੋ, ਪ- ਸਰਕਾਰਾਂ ਤਾਂ ਆਪਾਂ ਕੋਈ ਆਸ ਰੱਖੀਏ ਨਾ, ਆਪਾਂ ਨੂੰ ਇਹ ਗਿੱਲ ਸਾਹਿਬ ਵਰਗੇ ਜਿਨ੍ਹਾਂ ਨੇ ਬੋਟ ਲਿਆ ਕੇ ਤਿਆਰ ਦਿੱਤੀ, ਕੈਂਟਰ ਵੱਡਾ ਕਿਸ਼ਤੀਆਂ ਰੱਖਣ ਨੂੰ ਬਣਾ ਕੇ ਦਿੱਤਾ, ਪਿੱਕਾ ਲੈ ਕੇ ਦਿੱਤਾ, ਇਹ ਇਹ ਇਦਾਂ ਦੇ ਐਨ ਆਰ I ਭਰਾ ਨਾਲ ਹੈਗੇ ਤਾਂ ਸ- ਸੰਸਥਾਵਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਸੇਵਾਵਾਂ ਕਰਦੇ ਰਵਾਂਗੇ। ਤੇ ਹੋਰ ਵੀ ਆਪਾਂ ਜਿਹੜੀ ਐ- ਐਤਕੀ ਜੋ ਚੀਜ਼ਾਂ ਸਿੱਖਣ ਨੂੰ ਮਿਲੀਆਂ, ਉਹ ਗਾਂਹ ਲਈ ਅਸੀਂ ਹਰੇਕ ਜਦੋਂ ਫਲੱਡ ਉੱਨੀ ਚ ਆਇਆ ਉਹ ਤੋਂ ਕੁਝ ਸਿੱਖਿਆ, ਤੇਈ ਚ ਅਸੀਂ ਕੀਤਾ, ਤੇਈ ਚ ਆਇਆ ਤੇ ਅਸੀਂ ਗਾਂਹ ਹੁਣ ਪੱਚੀ ਚ ਕੀਤੀ। ਹੁਣ ਪੱਚੀ ਚ ਬਹੁਤ ਕੁਝ ਸਿੱਖਿਆ ਆਪਾਂ ਵੀ ਕਿੱਥੇ ਸਾਡਾ ਨੁਕਸਾਨ ਹੋਇਆ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਆਪਾਂ ਬਿਹਤਰ ਕਰ ਸਕਦੇ ਹਾਂ, ਉਹ ਕਰ ਰਹੇ ਹਾਂ। ਤੇ ਬਾਕੀ ਇਹੀ ਆ ਹਾਲਾਤ ਜਿਹੜੇ ਇਸ ਟਾਈਮ ਭਾਜੀ, ਪਾਣੀ ਪੱਧਰ ਘਟ ਗਿਆ ਬਿਲਕੁਲ। ਦੇਖੋ ਪਿੱਛੇ ਕਿੱਦਾਂ ਕਾਲਾ ਰੰਗ ਮੁਸ਼ਕ ਆ ਰਿਹਾ, ਐਦਾਂ ਲੱਗਦਾ ਜਿੱਦਾਂ ਅਸੀਂ ਲੁਧਿਆਣੇ ਦੇ ਬੁੱਢੇ ਦਰਿਆ ਦੇ ਉੱਪਰ ਖੜੇ ਆ। ਜੋ ਹਾਲਾਤ ਬਣੇ ਹੋਏ ਆ, ਘਰਾਂ 'ਚ ਲੋਕ ਬੈਠੇ, ਉੱਥੇ ਛੋਟੇ ਛੋਟੇ ਬੱਚੇ ਉਹ ਇਹੀ ਪਾਣੀ ਨਾਲ ਨਹਾਈ ਜਾ ਰਹੇ। ਹੁਣ ਹਾਲਾਤ ਅਸਲੀ ਵਿਗੜਨੇ ਜਿਹੜੇ ਹੁਣ ਵਿਗੜਨੇ ਆ, ਤੇ ਉਹ ਵੀ ਹੁਣ ਦੇਖਾਂਗੇ ਮੈਡੀਕਲ ਜਾਂ ਹੋਰ ਕਣਕਾਂ ਦੁਬਾਰਾ, ਜਿੱਦਾਂ ਕੋਈ ਕਿਤੇ ਘਰ ਢੱਠਿਆ ਉਹ ਵੀ ਬਣਾਵਾਂਗੇ, ਕੁਝ ਵੀ ਜਿਹੜੀ ਕਰਾਂਗੇ ਸੰਸਥਾ ਕਰ ਰਹੀ। ਆਪਾਂ ਜਿੰਨੀ ਵੀ ਵੱਧ ਤੋਂ ਵੱਧ ਅਠਾਈ ਸੌ ਕਿੱਲਾ ਬਡਾਲੇ ਦਾ ਦੱਸਦੇ ਹਾਂ, ਅਸੀਂ ਹਜ਼ਾਰ ਕਿੱਲਾ ਦਾ ਸੰਸਥਾ ਵੱਲੋਂ ਅਸੀਂ ਕਰ ਹੀ ਦਿੱਤਾ ਹੈ। ਬਾਕੀ ਅਸੀਂ ਜੋ ਵੀ ਹੋਰ ਸਾਡੇ ਭੈਣ ਭਰਾ, ਤਕਰੀਬਨ ਹੀ ਅਸੀਂ ਅਠਾਈ ਸੌ ਕਿੱਲੇ ਦਾ ਅਸੀਂ ਸੋਚ ਹੀ ਰਿਹਾ ਵੀ ਅਸੀਂ ਪੂਰਾ ਜਿਹੜਾ ਕਿਸਾਨਾਂ ਦਾ ਉਹ ਵਾਹ ਕੇ ਫਸਲ ਬੀਜ ਕੇ ਤੇ ਕਰਾ ਕੇ ਜੇ ਪੱਧਰੀ ਵੀ ਕਰਨੀ ਪਈ, ਉਹ ਵੀ ਜਿਹੜੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਕੀਤੀ ਜਾਊਗੀ। ਦਰਿਆ ਖਾਲੀ ਕੀਤੇ ਜਾਣ। ਦਰਿਆ ਤਾਂ ਨਹੀਂ, ਦਰਿਆ ਵਿਚਾਰਿਆਂ ਦੀ ਇਹਨਾਂ ਦੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ ਚੋਂ ਵਗ ਰਿਹਾ। ਆਪਣਾ ਤਾਂ ਦਰਿਆ ਜਿੱਧਰ ਨੂੰ ਵਹਾਅ ਨੂੰ ਉਹਨੂੰ ਵਗਿਆ ਨਹੀਂ, ਉਹਨੂੰ ਡੂੰਘਾ ਕੀਤਾ ਜਾਵੇ, ਉਹਨੂੰ ਘ- ਘੱਟੋ ਘੱਟ ਦੋ ਢਾਈ ਤਿੰਨ ਲੱਖ ਕਿਊਸਕ ਪਾਣੀ ਚੱਕਣ ਦੀ ਸ਼ਮਤਾ ਤਾਂ ਦਰਿਆ 'ਚ ਹੋਵੇ, ਤੇ ਢਾਈ ਲੱਖ ਪਾਣੀ ਦੇ ਨਾਲ ਤਾਂ ਤਬਾਹੀ ਹੋ ਜਾਂਦੀ ਹੈ। ਇੰਨਾ ਕੁ ਤਾਂ ਪਾਣੀ ਦਰਿਆ ਚੱਕੇ, ਉਹ ਉਹ ਇੰਨਾ ਕੁ ਤਾਂ ਚੱਕਦਾ ਨਹੀਂ, ਜਦੋਂ ਇੰਨਾ ਚੱਕਿਆ ਲੱਖ ਸਵਾ ਲੱਖ ਕਿਊਸਕ ਤੇ ਤਬਾਹੀ ਵਿੱਚ ਜਾਂਦੀ ਹੈ। ਹੋਰ ਦੱਸੋ, ਦੋ ਢਾਈ ਲੱਖ ਕਿਊਸਕ ਪਾਣੀ ਚੱਕੇ, ਫਿਰ ਆਪੇ ਹੀ ਦਰਿਆ ਕੰਨਿਆਂ ਕੋਲੋਂ ਮਿੱਟੀ ਚਾ ਰੇਤਾ ਚੱਕ ਚੱਕ ਕਸਮ ਵੇਚਣ ਨੂੰ ਠੇਕੇ ਦਿੱਤੇ ਜਾਣ, ਕੋਈ ਨਾਲੇ ਸਰਕਾਰ ਦੀ ਆਮਦਨ ਹੋਵੇ, ਨਹੀਂ ਤਾਂ ਕਿਸਾਨਾਂ ਨੂੰ ਦਿੱਤੇ ਜਾਣ, ਤਾਂ ਦਰਿਆ ਬਚਾਵੇ, ਤਾਂ ਇਹ ਹੱਲ ਹੋਣਾ, ਨਹੀਂ ਤਾਂ ਬਾਈ ਜੀ ਇਹ ਹੱਲ ਨਹੀਂ ਹੋਣਾ। ਇਹ ਹੋਰ ਦੋ ਸਾਲਾਂ ਨੂੰ ਦੇਖੋ ਹਾਲਾਤ ਇਹ ਫੇਰ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਕਿਸ ਤਰ੍ਹਾਂ ਮਾਰ ਮਾਰੀ ਆ, ਇਹ ਤੁਸੀਂ ਸਾਰਾ ਕੁਝ ਵੇਖਿਆ ਆ, ਅਤੇ ਉਸ ਔਖੀ ਘੜੀ ਤੋਂ ਅੱਜ ਤੱਕ ਜਦੋਂ ਪਾਣੀ ਦਾ ਥੋੜਾ ਥੋੜਾ ਜਿਹੜਾ ਵਾ ਉਹ ਪੱਧਰ ਨੀਵਾਂ ਹੋਣਾ ਸ਼ੁਰੂ ਹੋਇਆ ਵਾ, ਤੇ ਇਹ ਪਿਛਲੇ ਦਿਨਾਂ ਤੋਂ ਲੈ ਕੇ ਅੱਜ ਤੱਕ ਜਿਹੜੇ ਸਿੰਘ ਸੇਵਾ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੁਟੀਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਬਹੁਤ ਪਿਆਰ ਵਾਲੀ ਰੂਹ ਆ, ਬੜੇ ਸਤਿਕਾਰਯੋਗ ਨੇ ਭਾਈ ਮਨਜੋਤ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸੇਵਾ ਦਲ ਗੜਦੀਵਾਲਾ ਹੁਸ਼ਿਆਰਪੁਰ। ਸੋ ਇਹਨਾਂ ਸਿੰਘਾਂ ਨੂੰ ਮੈਂ ਸਮਝਦਾ ਹਾਂ ਕਿ ਸ਼ਾਇਦ ਕੋਈ ਐਸੀ ਰੂਹ ਹੋਵੇਗੀ ਜਿਨ੍ਹਾਂ ਨੇ ਇਹਨਾਂ ਨੂੰ ਸੇਵਾ ਕਰਦਿਆਂ ਨਹੀਂ ਵੇਖਿਆ। ਸੋ ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆ ਕਿ ਇਹਨਾਂ ਦੀਆਂ ਅਸੀਂ ਸੇਵਾਵਾਂ ਜਿਹੜੀਆਂ ਪਿਛਲੇ ਦਿਨਾਂ ਤੋਂ ਵੇਖਦੇ ਆ ਰਹੇ ਹਾਂ, ਤੇ ਅੱਜ ਇਹ ਸਾਡੇ ਇਲਾਕੇ ਦੇ ਵਿੱਚ ਆਏ ਨੇ, ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਹਾਂਜੀ, ਜਦੋਂ ਆਪਾਂ ਤਰਨਤਾਰਨ ਹਰੀਕੇ ਹੈੱਡ ਤੋਂ ਕ੍ਰਾਸ ਕਰਦੇ ਹਾਂ ਫਿਰੋਜ਼ਪੁਰ ਨੂੰ, ਉੱਥੇ ਨਗਰ ਪੈਂਦਾ ਹੈ ਬੰਡਾਲਾ। ਇਸ ਸਮੇਂ ਅਸੀਂ ਬੰਡਾਲੇ ਨਗਰ ਦੇ ਵਿੱਚ ਖੜੇ ਹਾਂ, ਜਿੱਥੇ ਇਹਨਾਂ ਨੌਜਵਾਨਾਂ ਨੇ ਅੱਜ ਆਪਣਾ ਜਿਹੜਾ ਪੂਰੀ ਟੀਮ ਲੈ ਕੇ ਪਹੁੰਚੇ ਨੇ, ਸੇਵਾ ਦੇ ਵਿੱਚ ਜੁਟੇ ਹੋਏ ਨੇ, ਅਤੇ ਹੋਰ ਵੀ ਜਿਹੜੀਆਂ ਇਹ ਸੇਵਾਵਾਂ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਕਰਨ ਜਾ ਰਹੇ ਨੇ, ਉਹਨਾਂ ਸੇਵਾਵਾਂ ਦੇ ਬਾਬਤ ਵੀ ਆਪਾਂ ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਅਸੀਂ ਸਮਝਦੇ ਹਾਂ ਕਿ ਸਭ ਤੋਂ ਪਹਿਲਾਂ ਆਪਾਂ ਗੁਰੂ ਫਤਿਹ ਦੀ ਸਾਂਝ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਮਨਜੋਤ ਸਿੰਘ ਜੀ, ਜਿਸ ਤਰ੍ਹਾਂ ਕਿ ਉਹ ਉਸ ਇਲਾਕੇ ਦੇ ਵਿੱਚ ਤੁਸੀਂ ਸੇਵਾ ਕਰਕੇ ਆਏ ਹੋ ਜਿੱਥੇ ਕੋਈ ਜਥੇਬੰਦੀ ਰਹੀ ਨਹੀਂ ਜਾਣ ਤੋਂ, ਮੇਰਾ ਕਹਿਣ ਦਾ ਮਤਲਬ ਹੈ ਕਿ ਅਜਨਾਲਾ, ਬਟਾਲਾ, ਗੁਰਦਾਸਪੁਰ, ਪਠਾਨਕੋਟ ਇਹ ਏਰੀਆ ਐਸਾ ਸੀਗਾ ਅਜਨਾਲੇ ਦਾ ਕਿ ਜਿੱਥੇ ਹਰ ਸੰਗਤ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਹਰ ਜਥੇਬੰਦੀ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕੇ ਤੱਕ ਕੇ ਸਾਡੇ ਲੋਕ ਗਾਇਕ, ਆਰਟਿਸਟ, ਹਰ ਪੱਧਰ ਤੇ ਸੰਗਤਾਂ ਉੱਥੇ ਗਈਆਂ। ਤੁਸੀਂ ਹੁਣ ਇਸ ਇਲਾਕੇ ਦੇ ਵਿੱਚ ਆਏ ਹੋ, ਤਰਨਤਾਰਨ ਫਿਰੋਜ਼ਪੁਰ ਦਾ ਇਹ ਜੋ ਏਰੀਆ ਹਰੀਕੇ ਹੈੱਡ ਦੇ ਆਸ-ਪਾਸ, ਤੁਸੀਂ ਇੱਥੇ ਆ ਕੇ ਕੀ ਮਹਿਸੂਸ ਕੀਤਾ ਹੈ?
ਹਾਂਜੀ, ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਗੱਲ ਕਰਦੇ ਹਾਂ ਬਾਈ ਜੀ, ਗੱਲ ਜਿਹੜੀ ਪਹੁੰਚਣ ਦੀ ਆ, ਅਸੀਂ ਨਾ ਦੋ ਹਜ਼ਾਰ ਉੱਨੀ ਤੋਂ ਹੀ ਸਾਡੀ ਸੰਸਥਾ ਨੇ, ਸੰਸਥਾ ਦੋ ਹਜ਼ਾਰ ਪੰਦਰਾਂ ਦੀ ਸ਼ੁਰੂਆਤ ਹੋਈ ਸੀ, ਪਰ ਉੱਨੀ ਦੇ ਵਿੱਚ ਜਦੋਂ ਫਲੱਡ ਆਏ ਸੀ, ਬੜੇ ਹੜ੍ਹ ਆਏ, ਉਦੋਂ ਬੜੀ ਮਾਰ ਵੱਜੀ, ਸਤਲੁਜ ਨੇ ਬਹੁਤ ਮਾਰ ਮਾਰੀ। ਅਸੀਂ ਉਦੋਂ ਵੋਟਾਂ ਲੈ ਕੇ ਇੱਧਰ ਨੂੰ ਆਪਾਂ ਤੁਰ ਪਏ ਸੀ, ਕਿਉਂਕਿ ਸਾਨੂੰ ਇੰਨਾ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਮਤਲਬ ਕੰਮ ਹੁੰਦੀ ਆ, ਅਸਲੀ ਸੇਵਾ ਆ, ਉਹ ਜਦੋਂ ਹੜ੍ਹ ਆਉਂਦੇ ਆ ਉਹ ਚਾਰ ਕੁ ਦਿਨ ਹੀ ਹੁੰਦੇ। ਜਦੋਂ ਪਾਣੀ ਦੇ ਪਹਿਲਾਂ ਮਾਰ ਵੱਜਦੀ, ਲੋਕ ਕੋਠਿਆਂ ਦੇ ਤਰਾਹ ਤਰਾਹ ਕਰਦੇ ਆ, ਉਹ ਚੌਵੀ ਘੰਟੇ ਜਿਹੜੇ ਆਉਣ ਦੇ ਹੁੰਦੇ ਆ ਨਾ, ਤੇ ਲੋਕਾਂ ਕੋਲ ਪਹੁੰਚਿਆ ਨਹੀਂ ਜਾਂਦਾ ਸਭ ਕੁਝ, ਤੇ ਲੋਕ ਉਦੋਂ ਬਹੁਤ ਤੰਗ ਹੁੰਦੇ ਆ, ਲੋਕ ਰੋਂਦੇ ਕਰਲਾਉਂਦੇ ਭੁੱਖੇ ਤਿਹਾਏ ਕੇ ਬੈਠੇ ਰਹਿੰਦੇ ਆ। ਤੇ ਅਸੀਂ ਉਦੋਂ ਹੀ ਕਿਸ਼ਤੀਆਂ ਦਾ ਪ੍ਰਬੰਧ ਕਰ ਲਿਆ ਸੀਗਾ। ਫਿਰ ਦੋ ਹਜ਼ਾਰ ਤੇਈ ਆਈ, ਤੇਈ ਆਈ, ਤੇਈ 'ਚ ਹੜ੍ਹ ਆਏ, ਸਾਡੇ ਕੋਲ ਇੱਕ ਕਿਸ਼ਤੀ ਸੀ, ਉੱਥੇ ਤਿੰਨ ਚਾਰ ਹੋਰ ਲਈਆਂ, ਪੰਜ ਕਿਸ਼ਤੀਆਂ ਕਰ ਲਈਆਂ। ਫਿਰ ਉਦੋਂ ਵੀ ਜਿਹੜਾ ਸੰਸਥਾ ਨੇ ਹਰ ਇੱਕ ਕੋਨੇ ਜਿੱਥੇ ਜਿੱਥੇ ਫਲੱਡ ਹੈ ਪਹੁੰਚਣ ਦੀ ਕੋਸ਼ਿਸ਼ ਕੀਤੀ। ਤੇ ਫਿਰ ਹੁਣ ਜਦੋਂ ਪੱਚੀ ਆਈ, ਅਸੀਂ ਸਾਨੂੰ ਇੰਨਾ ਜਿਹੜਾ ਲੱਗ ਗਿਆ ਸੀ ਮੌਸਮ ਦੇ ਅਨੁਮਾਨ, ਅਸੀਂ ਪਹਿਲਾਂ ਹੀ ਬਿਆਸ ਦੇ ਵਿੱਚ ਮੌਕ ਡਰਿਲ ਕਰ ਲਈ ਸੀ ਵੀ ਐਤਕੀ ਜਿਹੜੀਆਂ ਬਰਸਾਤਾਂ ਆ ਉਹ ਬਹੁਤ ਭਾਰੀ ਲੱਗਣਗੀਆਂ। ਕੋਈ ਅਸੀਂ ਪਹਿਲਾਂ ਹੀ ਬੋਟਾਂ ਤਿਆਰ ਕਰ ਲਈਆਂ, ਇੱਕ ਬੋਟ ਵੀ ਨਵੀਂ ਲੈ ਲਈ ਤਿਆਰ ਕੇ, ਐਂਬੂਲੈਂਸ ਕਿਸ਼ਤੀ ਬਣਾਈ, ਕਿਉਂਕਿ ਸਾਨੂੰ ਉੱਨੀ ਤੇ ਸਾਨੂੰ ਤੇਈ ਚ ਪਤਾ ਲੱਗ ਗਿਆ ਸੀ ਜਿਹੜੀਆਂ ਭੈਣਾਂ ਪ੍ਰੈਗਨੈਂਟ ਭੈਣਾਂ ਆ ਉਹਨਾਂ ਨੂੰ ਬਿਠਾ ਲੈਣਾ ਔਖਾ ਆ, ਉਹ ਸੀਟ ਤੇ ਬਿਠਾ ਲਿਆ ਜਾਵੇ।
ਹੂੰ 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 ਤੁਹਾਡੇ ਕੋਲ ਤਜਰਬਾ ਇਕੱਠਾ ਹੋ ਗਿਆ।
ਤੇ ਹਾਂ, ਤਜਰਬਾ ਇਕੱਠਾ ਵੀ ਉਹਨਾਂ ਨੂੰ ਅਸੀਂ ਤੰਗੀ ਬੜੀ ਹੋਈ ਵੀ ਉਹਨਾਂ ਨੂੰ ਪੈਰਾਂ ਭਾਰ ਬਿਠਾ ਲੈਣਾ ਜਾਂ ਟਿਊਬ ਤੇ ਬਿਠਾ ਲੈਣਾ ਬੜਾ ਔਖਾ।
ਹੂੰ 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 ਹੂੰ
ਫਿਰ ਅਸੀਂ ਜਿਹੜੀ ਇੱਕ ਐਂਬੂਲੈਂਸ ਕਿਸ਼ਤੀ ਦਾ ਆਪਾਂ ਐਤਕੀ ਬਣਾਈ, ਸੀਟਾਂ ਵਾਲੀ ਬਣਾਈ, ਤੇ ਉਹੀ ਹੋਇਆ ਭਾਜੀ ਵੀ ਪ੍ਰੈਗਨੈਂਟ ਔਰਤਾਂ, ਆਪਾਂ ਕਿੰਨੀਆਂ ਹੀ ਔਰਤਾਂ ਜਿਹੜੀਆਂ ਪ੍ਰੈਗਨੈਂਟ ਜਿਹੜੀਆਂ ਭੈਣਾਂ ਆ, ਉਹ ਅਸੀਂ ਉਸ ਬੋਟ ਤੇ ਕੱਢੀਆਂ, ਉਹਨਾਂ ਨੂੰ ਸੁਰੱਖਿਅਤ ਉੱਥੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਤੇ ਕਾਫੀ ਚਲੋ ਇੱਕ ਫਿਰ ਹੋਰ ਤਿੰਨ ਹੁਣ ਇਸ ਟਾਈਮ ਚਾਰ ਬੋਟਾਂ ਲਈਆਂ। ਮੇਰੇ ਨਾਲ ਗਿੱਲ ਸਾਹਿਬ ਬੈਠੇ ਆ, ਖੜੇ ਆ, ਇਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਪਹਿਲੇ ਦਿਨ ਤੋਂ ਚੱਲ ਰਿਹਾ। ਇਹਨਾਂ ਵੱਲੋਂ ਸਾਡੇ ਕੋਲ ਆਏ ਨਹੀਂ ਦੇਖਿਆ, ਜਦੋਂ ਇੱਕ ਇੱਕ ਰੈਸਕਿਊ ਕਰਨ ਜਾ ਰਹੇ ਆ, ਇੱਕ ਬੋਟ ਦੇ ਵਿੱਚ ਦਸ ਗਿਆਰਾਂ ਜਾਣੇ ਬੈਠ ਕੇ ਆ ਰਹੇ। ਫਿਰ ਇਹਨੀ ਗੱਲ ਕੀਤੀ ਵੀ ਆਪਾਂ ਕਿਉਂ ਨਾ ਮਨਜੋਤ ਇੱਕੋ ਬੋਟ ਜਾਵੇ, ਇੰਨੇ ਜਾਣੇ ਬੰਦੇ ਲਿਆਵੇ, ਆਪਾਂ ਕਰ ਸਕਦੇ ਹਾਂ, ਬੋਟ ਵੀ ਛੋਟੀ ਹੋਵੇ ਤੇ ਬੰਦੇ ਵੀ ਬਾਹਲੇ ਕੱਢ ਕੇ ਲਿਆਵੇ। ਫਿਰ ਅਸੀਂ ਭਾਜੀ ਮਹਾਰਾਸ਼ਟਰ ਪੂਨੇ ਚੋਂ ਬਣਾਈ, ਗੋਆ ਤੋਂ ਬਣ ਕੇ ਆ ਰਹੀ ਆ। ਚਲੋ ਐਤਕੀ ਤਾਂ ਸਮਾਂ ਲੰਘ ਗਿਆ, ਪਰ ਆਪਾਂ ਗਾਂਹ ਲਈ ਤਾਂ ਤਿਆਰੀ ਕਰੀਏ ਨਾ।
ਆਉਣ ਵਾਲੇ ਸਮੇਂ ਵਾਸਤੇ।
ਅਸੀਂ ਸਰਕਾਰਾਂ ਜੋ ਸਾਡੇ ਹਾਲਾਤ ਕਰ ਰਹੀਆਂ, ਜਿੱਦਾਂ ਸਾਨੂੰ ਡੋਬਿਆ ਜਾ ਰਿਹਾ ਆ, ਇਹਨਾਂ ਦਾ ਗਾਂਹ ਦਾ ਵੀ ਕੁਝ ਨਹੀਂ ਪਤਾ।
ਹੂੰ ਹੂੰ
ਜਦੋਂ ਪੰਜਾਬ ਸਿਰ ਚੱਕਦਾ ਤੇ ਇਹੋ ਜਿਹੀਆਂ ਇਹ ਸਰਕਾਰਾਂ ਨੇ ਤਾਂ ਕੰਮ ਇਹਨਾਂ ਲਈ ਸੌਖਾ ਆ, ਡੈਮ ਖੋਲ੍ਹਣੇ, ਥੱਲੇ ਰੋੜ ਦੋ, ਪਰ ਇਹ ਮਨ 'ਚ ਇਹਨਾਂ ਦੇ ਭੁਲੇਖੇ ਆ। ਸਾਨੂੰ ਕੱਲ੍ਹ ਜਿਹੜਾ ਨਹੀਂ ਪੈਕੇਜ ਸੈਂਟਰ ਨੇ ਅਨਾਉਂਸ ਕੀਤਾ, ਸਾਨੂੰ ਲੋੜ ਹੀ ਨਹੀਂ, ਨਾ ਦੇਵੇ ਸਾਨੂੰ। ਹੁਣ ਤੱਕ ਪੰਜਾਬ ਨੇ ਨਾ ਕੋਈ ਸਾਨੂੰ ਪਈ ਲੋੜ ਪਈ ਇਹਨਾਂ ਦੇ ਇਹਨਾਂ ਵੱਲ ਦੇਖਣ ਦੀ, ਨਾ ਨਾ ਰਾਜ, ਨਾ ਸਾਡੇ ਪੰਜਾਬ ਦੀ ਸਰਕਾਰ ਤਾਂ, ਨਾ ਸੈਂਟਰ ਦੀ, ਤਾਂ ਨਾ ਸਾਨੂੰ ਗਾਂਹ ਪੈਣੀ ਆ।
ਬਿਲਕੁਲ ਬਿਲਕੁਲ।
ਪੰਜਾਬ ਆਪਣੀ ਪੈਰੀਂ ਹੋਣ ਲਈ ਪਾਉਣਾ ਜਾਣਦਾ ਆ। ਹਜੇ ਤੱਕ ਤਾਂ ਸਾਡੇ ਐਨ ਆਰ ਆਈਆਂ ਨੇ ਹਮਲਾ ਮਾਰਿਆ, ਪੂਰੇ ਤੁਰੇ ਹੀ ਨਹੀਂ, ਹਜੇ ਤਾਂ ਹੱਥ ਜੋੜ ਜੋੜ ਅਸੀਂ ਅਪੀਲਾਂ ਕਰਨ ਡੇ, ਉਹ ਬੱਸ ਕਰੋ ਬੱਸ ਕਰੋ। ਤੇ ਨਹੀਂ ਤਾਂ ਹੁਣ ਵੀ ਕਣਕਾਂ ਬੀਜਣ ਤੱਕ ਸਾਨੂੰ ਪਤਾ ਨਹੀਂ ਕਿੰਨੇ ਕੁ ਦੇ ਫੋਨ ਆਉਣ ਡੇ, ਦੱਸੋ ਕਿੱਦਾਂ ਕਰਨੀ ਆ, ਕੀ ਕਰਨਾ, ਹਨਾ। ਇਹ ਗੱਲਾਂ ਆ। ਇਹ ਦੇਖੋ ਸਰਕਾਰਾਂ ਤਾਂ ਆਪਾਂ ਕੋਈ ਆਸ ਰੱਖੀਏ ਨਾ, ਆਪਾਂ ਨੂੰ ਇਹ ਗਿੱਲ ਸਾਹਿਬ ਵਰਗੇ ਜਿਨ੍ਹਾਂ ਨੇ ਬੋਟ ਲਿਆ ਕੇ ਤਿਆਰ ਦਿੱਤੀ, ਕੈਂਟਰ ਵੱਡਾ ਕਿਸ਼ਤੀਆਂ ਰੱਖਣ ਨੂੰ ਬਣਾ ਕੇ ਦਿੱਤਾ, ਪਿੱਕਾ ਲੈ ਕੇ ਦਿੱਤਾ, ਇਹ ਇਹ ਇੱਦਾਂ ਦੇ ਐਨ ਆਰ ਆਈ ਭਰਾ ਨਾਲ ਹੈਗੇ ਤਾਂ ਸੰਸਥਾਵਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਸੇਵਾਵਾਂ ਕਰਦੇ ਰਵਾਂਗੇ। ਤੇ ਹੋਰ ਵੀ ਆਪਾਂ ਜਿਹੜੀ ਐਤਕੀ ਜੋ ਚੀਜ਼ਾਂ ਸਿੱਖਣ ਨੂੰ ਮਿਲੀਆਂ ਉਹ ਗਾਂਹ ਲਈ ਅਸੀਂ ਹਰੇਕ ਜਦੋਂ ਫਲੱਡ ਉੱਨੀ ਚ ਆਇਆ ਉਹ ਤੋਂ ਕੁਛ ਸਿੱਖਿਆ, ਤੇਈ ਚ ਅਸੀਂ ਕੀਤਾ, ਤੇਈ ਚ ਆਇਆ ਤੇ ਅਸੀਂ ਗਾਂਹ ਹੁਣ ਪੱਚੀ ਚ ਕੀਤੀ। ਹੁਣ ਪੱਚੀ ਚ ਬਹੁਤ ਕੁਝ ਸਿੱਖਿਆ ਆਪਾਂ ਵੀ ਕਿੱਥੇ ਸਾਡਾ ਨੁਕਸਾਨ ਹੋਇਆ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਆਪਾਂ ਬਿਹਤਰ ਕਰ ਸਕਦੇ ਹਾਂ, ਉਹ ਕਰ ਰਹੇ ਹਾਂ। ਤੇ ਬਾਕੀ ਇਹੀ ਆ ਹਾਲਾਤ ਜਿਹੜੇ ਇਸ ਟਾਈਮ ਭਾਜੀ, ਪਾਣੀ ਪੱਧਰ ਘਟ ਗਿਆ ਬਿਲਕੁਲ। ਦੇਖੋ ਪਿੱਛੇ ਕਿੱਦਾਂ ਕਾਲਾ ਰੰਗ ਮੁਸ਼ਕ ਆ ਰਿਹਾ, ਐਦਾਂ ਲੱਗਦਾ ਜਿੱਦਾਂ ਅਸੀਂ ਲੁਧਿਆਣੇ ਦੇ ਬੁੱਢੇ ਦਰਿਆ ਦੇ ਉੱਪਰ ਖੜੇ ਆ।
ਬਹੁਤ ਜ਼ਿਆਦਾ।
ਜੋ ਹਾਲਾਤ ਬਣੇ ਹੋਏ ਆ, ਘਰਾਂ 'ਚ ਲੋਕ ਬੈਠੇ, ਉੱਥੇ ਛੋਟੇ ਛੋਟੇ ਬੱਚੇ ਉਹ ਇਹੀ ਪਾਣੀ ਨਾਲ ਨਹਾਈ ਜਾ ਰਹੇ। ਹੁਣ ਹਾਲਾਤ ਅਸਲੀ ਵਿਗੜਨੇ ਜਿਹੜੇ ਹੁਣ ਵਿਗੜਨੇ ਆ, ਤੇ ਉਹ ਵੀ ਹੁਣ ਦੇਖਾਂਗੇ ਮੈਡੀਕਲ ਜਾਂ ਹੋਰ ਕਣਕਾਂ ਤੋਂ ਵਾਲਾ, ਜਿੱਦਾਂ ਕੋਈ ਕਿਤੇ ਘਰ ਢੱਠਿਆ ਉਹ ਵੀ ਬਣਾਵਾਂਗੇ, ਕੁਝ ਵੀ ਜਿਹੜੀ ਕਰਾਂਗੇ ਸੰਸਥਾ ਕਰ ਰਹੀ।
ਅੱਛਾ ਭਾਈ ਮਨਜੋਤ ਸਿੰਘ ਜੀ, ਪਿਛਲੇ ਦਿਨਾਂ ਦੌਰਾਨ ਤੁਹਾਡੀ ਸੇਵਾ ਦੇ ਵਿੱਚ ਕੋਈ ਸ਼ੰਕਾ ਨਹੀਂ ਪ੍ਰਗਟ ਕੀਤਾ ਜਾ ਸਕਦਾ। ਤੁਸੀਂ ਇਨਸਾਨੀਅਤ ਨਾਤੇ ਹਰ ਜਗ੍ਹਾ ਖੜਨ ਦੀ ਕੋਸ਼ਿਸ਼ ਕੀਤੀ ਆ, ਔਖੀ ਤੋਂ ਔਖੀ ਸੇਵਾ ਨਿਭਾਉਣ ਦੀ ਤੁਸੀਂ ਕੋਸ਼ਿਸ਼ ਕੀਤੀ ਆ। ਮੈਂ ਸਮਝਦਾ ਕਿ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਡੇ ਤੇ ਟੁੱਟ ਕੇ ਤਰਸ ਕਰਕੇ ਤੁਹਾਡੇ ਕੋਲੋਂ ਸੇਵਾ ਲਈ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜ਼ਮੀਨਾਂ ਨੂੰ ਪੱਧਰਾ ਕਰਨ ਦੀ ਸੇਵਾ ਚੱਲਣੀ ਆ, ਉਸ ਸੇਵਾ ਦੇ ਬਾਰੇ ਕੀ ਪਲਾਨ ਕਰ ਚੁੱਕੇ ਹੋ?
ਹਾਂਜੀ ਬਾਈ ਜੀ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਸਾਰਾ ਗੱਲਾਂ ਕਰ ਰਹੀਆਂ ਕਿਸਾਨਾਂ ਨਾਲ, ਗੱਲਾਂ ਬਾਤਾਂ ਸਾਡੀਆਂ ਚੱਲੀਆਂ ਚੱਲ ਰਹੀਆਂ, ਮੀਟਿੰਗ ਵੀ ਜਲਦੀ ਇਹਨਾਂ ਨਾਲ ਕਰਾਂਗੇ। ਆਪਾਂ ਜਿੰਨੀ ਵੀ ਵੱਧ ਤੋਂ ਵੱਧ ਅਠਾਈ ਸੌ ਕਿੱਲਾ ਬਡਾਲੇ ਦਾ ਦੱਸਦੇ ਹਾਂ, ਅਸੀਂ ਹਜ਼ਾਰ ਕਿੱਲਾ ਦਾ ਸੰਸਥਾ ਵੱਲੋਂ ਅਸੀਂ ਕਰ ਹੀ ਦਿੱਤਾ ਹੈ। ਬਾਕੀ ਅਸੀਂ ਜੋ ਵੀ ਹੋਰ ਸਾਡੇ ਭੈਣ ਭਰਾ, ਤਕਰੀਬਨ ਅਸੀਂ ਅਠਾਈ ਸੌ ਕਿੱਲੇ ਦਾ ਅਸੀਂ ਸੋਚ ਹੀ ਰਿਹਾ ਵੀ ਅਸੀਂ ਪੂਰਾ ਜਿਹੜਾ ਕਿਸਾਨਾਂ ਦਾ ਉਹ ਵਾਹ ਕੇ ਫਸਲ ਬੀਜ ਕੇ ਤੇ ਕਰਾ ਕੇ ਜੇ ਪੱਧਰੀ ਵੀ ਕਰਨੀ ਪਈ, ਉਹ ਵੀ ਜਿਹੜੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਕੀਤੀ ਜਾਊਗੀ ਜੀ।
ਹੂੰ
ਹਾਂਜੀ,
ਬਹੁਤ ਵੱਡੀ ਸੇਵਾ ਹੈ, ਅਠਾਈ ਸੌ ਕਿੱਲੇ ਦੀ ਸੇਵਾ ਤੁਸੀਂ ਇਸ ਇਲਾਕੇ ਦੇ ਬੰਡਾਲੇ ਦੇ ਇਰਦ ਗਿਰਦ ਜਿਹੜੀ ਆ ਚੁੱਕੀ ਆ, ਇਹ ਕੋਈ ਛੋਟੀ ਸੇਵਾ ਨਹੀਂ ਆ।
ਹਾਂਜੀ
ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀ ਸੇਵਾ ਆ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਮਨੁੱਖਤਾ ਨੂੰ ਸਮਰਪਿਤ ਇਸੇ ਤਰ੍ਹਾਂ ਆਪਣੇ ਸੇਵਾ ਦੇ ਕਾਰਜਾਂ ਦੇ ਵਿੱਚ ਜੁਟੇ ਰਹੋਗੇ। ਤੇ ਤੁਹਾਡੇ ਕੋਲ ਇੱਕ ਜਿਹੜਾ ਤਜਰਬਾ ਵੀ ਕਾਫੀ ਇਕੱਠਾ ਹੋ ਚੁੱਕਾ ਵਾ, ਉੱਨੀ ਤੋਂ ਲਗਾਤਾਰ ਤੁਸੀਂ ਜਿਹੜਾ ਉਹ ਸੇਵਾ ਦੇ ਵਿੱਚ ਜੁਟੇ ਹੋਏ ਹੋ। ਸੋ ਹੁਣ ਤੱਕ ਭਾਈ ਮਨਜੋਤ ਸਿੰਘ ਜੀ, ਤੁਸੀਂ ਕਿੱਥੇ ਕਿੱਥੇ ਸੇਵਾ ਨਿਭਾਏ ਹੋ ਤੇ ਕਿਸ ਪ੍ਰਕਾਰ ਦੀਆਂ ਸੇਵਾਵਾਂ ਜਿਹੜੀਆਂ ਤੁਸੀਂ ਕਰ ਚੁੱਕੇ ਹੋ?
ਬਾਈ ਜੀ, ਪਹਿਲਾਂ ਸਾਡਾ ਚੱਲਿਆ ਰੈਸਕਿਊ ਆਪਰੇਸ਼ਨ। ਪਹਿਲਾਂ ਤਾਂ ਅਸੀਂ ਘੱਟੋ ਘੱਟ ਵੀਹ ਕੁ ਦਿਨ ਸਾਡਾ ਰੈਸਕਿਊ ਚੱਲਿਆ। ਜਿਵੇਂ ਪੌਂਗ ਤੋਂ ਪਾਣੀ ਛੱਡਿਆ, ਸਾਡੇ ਮੋਤਲਾ ਹਲੇੜ ਪਿੰਡ ਦੇ ਵਿੱਚ ਰਾਤਾਂ ਨੂੰ ਪਾਣੀ ਵੱਢ ਗਿਆ, ਉੱਥੇ ਪਿੰਡ ਖਾਲੀ ਕਰਵਾਏ। ਉਹ ਤੋਂ ਬਾਅਦ ਉਹੀ ਪਾਣੀ ਆਇਆ ਅਬਦੁੱਲਾਪੁਰ, ਸਾਡੇ ਟਾਂਡੇ ਲਾਗੇ, ਮਿਆਣੀ ਲਾਗੇ, ਫੱਤੇਕੁੱਲਾ ਆਏ, ਉੱਥੇ ਵੋਟਾਂ ਚੱਲੀਆਂ ਸਾਡੀਆਂ, ਉਹ ਕੀਤੀ। ਉਹੀ ਪਾਣੀ ਬਾਹੂਪੁਰ ਮੰਡ, ਉੱਥੇ ਲੋਕਾਂ ਨੂੰ ਕੱਢ ਕੇ ਲੋਕਾਂ ਨੂੰ ਰਾਸ਼ਨ ਬਕਾਇਦਾ ਉੱਥੇ ਚਲਾਇਆ, ਜਿਨ੍ਹਾਂ ਨੂੰ ਲੋੜ ਪੈਂਦੀ ਉਹ ਕਿਸ਼ਤੀਆਂ ਚਲਾਈਆਂ। ਫਿਰ ਉਸ ਤੋਂ ਬਾਅਦ ਕਰਦੇ ਹੀ ਪਏ ਸੀ ਤੇ ਰਾਵੀ ਨੇ ਮਾਰ ਮਾਰਤੀ, ਤੇ ਰਾਵੀ ਨੇ ਤਾਂ ਫਿਰ ਤਬਾਹੀ ਕਰ ਦਿੱਤੀ ਨਾ, ਉਧਰ ਏਰੀਆ ਤਾਂ ਫਿਰ ਖਤਮ ਹੀ ਕਰ ਦਿੱਤਾ ਨਾ, ਕੋਈ ਆਸ ਹੀ ਨਹੀਂ ਸੀ ਉਹ ਐਡੀ ਐਡੇ ਪੱਧਰ ਤੱਕ ਐਡਾ ਪਾਣੀ ਆ ਜਾਊਗਾ। ਫਿਰ ਉਹ ਰੈਸਕਿਊ ਆਪਰੇਸ਼ਨ ਉੱਥੇ ਚੱਲੇ, ਉੱਥੇ ਕਾਫੀ ਲੋਕਾਂ ਨੂੰ ਕੱਢ ਕੱਢ ਸੁਰੱਖਿਅਤ ਥਾਵਾਂ ਤੇ, ਜਿਵੇਂ ਕਾਲਜ ਵੱਡਾ ਨਵੋਦਿਆ ਕਾਲਜ ਜਿੱਥੇ ਸਾਢੇ ਚਾਰ ਸੌ ਬੱਚਾ ਫਸ ਗਿਆ, ਉਹ ਉਸ ਕਾਲਜ ਦੇ ਵਿੱਚੋਂ ਆਪਣੀਆਂ ਟੀਮਾਂ ਨੇ ਕੱਢ ਕੇ ਬਣਾਇਆ। ਜਿਵੇਂ ਵੱਡਾ ਪੰਦਰਾਂ ਘੰਟੇ ਬਾਅਦ ਇੱਕ ਬੱਚੀ ਛੋਟੀ ਉਹਦੇ ਬਾਪ ਨਾਲ ਮਿਲਾਈ। ਇਹ ਜਿਹੇ ਕਾਫੀ ਰੈਸਕਿਊ ਜਿਹੜੇ ਵੱਡੇ, ਜਿਹੜੇ ਜਿਨ੍ਹਾਂ ਨੂੰ ਕਾਫੀ ਮਤਲਬ ਲੋਕਾਂ ਨੇ ਵੀ ਮੰਨਿਆ ਵੀ ਹਾਂ ਵੀ ਬਾਹਲੀ ਲੋਕਾਂ ਨੂੰ ਸੀਗਾ ਵੀ ਦਿਲ ਨੂੰ ਛੂਹੀਆਂ ਉਹ ਗੱਲਾਂ, ਔਖੇ ਸੀਗੇ, ਉਹ ਐਸਕੀ ਰੈਸਕਿਊ ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਨੇ ਸੇਵਾ ਲਈ ਆ। ਉਹ ਤੋਂ ਬਾਅਦ ਫਿਰ ਤਾਂ ਗਏ ਆ ਕਲਾਨੌਰ, ਫਿਰ ਦੀਨਾ ਨਗਰ ਕਲਾਨੌਰ, ਫਿਰ ਉਹ ਤੋਂ ਬਾਅਦ ਅਜਨਾਲੇ ਰਮਦਾਸ ਆ ਗਏ ਆ, ਫਿਰ ਅਜਨਾਲੇ ਡੇਰਾ ਬਾਬਾ ਨਾਨਕ, ਫਿਰ ਫਾਜ਼ਿਲਕਾ, ਫਿਰ ਫਾਜ਼ਿਲਕਾ ਤੋਂ ਬਾਅਦ ਫਿਰ ਇੱਥੇ ਫਿਰੋਜ਼ਪੁਰ, ਫਿਰ ਇਹ ਤੋਂ ਪਿੱਛੇ ਇੱਧਰ ਮੱਤੇਵਾਲ ਪਿੰਡ ਪੈਂਦਾ ਨਾ ਜੀ, ਉੱਧਰਲੇ ਪਾਸੇ ਤੋਂ ਆ ਸਭਰਾ ਦੋ ਤਿੰਨ ਦਿਨ ਉੱਧਰ ਸੰਸਥਾਵਾਂ ਕਰੀ। ਕਾਫੀ ਤਕਰੀਬਨ ਹੀ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਹੈ, ਸੰਸਥਾ ਉੱਥੇ ਪਹੁੰਚੀ ਹੈ ਜੀ।
ਬਿਲਕੁਲ।
ਹਾਂਜੀ ਹਾਂਜੀ
ਭਾਈ ਮਨਜੋਤ ਸਿੰਘ, ਪਾਣੀ ਦਾ ਆ ਜਾਣਾ, ਫਲੱਡ ਆਉਣੇ, ਬਰਸਾਤਾਂ ਆਉਣੀਆਂ, ਇਹ ਤਾਂ ਇੱਕ ਨੈਚੁਰਲ ਆ, ਕੁਦਰਤ ਦਾ ਹਿੱਸਾ ਆ।
ਹਾਂਜੀ।
ਇਸ ਪਾਣੀ ਦੇ ਪਿੱਛੇ ਦੀ ਜਿਹੜੀ ਤਸਵੀਰ ਆ, ਉਸ ਤਸਵੀਰ ਨੂੰ ਸਾਨੂੰ ਸਮਝਣ ਦੀ ਲੋੜ ਆ। ਪੰਜਾਬ ਨੂੰ ਉਸ ਤਸਵੀਰ ਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਨੂੰ ਕਿਸ ਕਦਰ ਜਿਹੜਾ ਵਾ ਇੱਕ ਸਾਜ਼ਿਸ਼ ਦਾ ਹਿੱਸਾ ਬਣਾਇਆ ਜਾ ਰਿਹਾ ਹੈ। ਕੀ ਤੁਸੀਂ ਸਮਝਦੇ ਹੋ ਕਿ ਇਹ ਜਿਹੜੇ ਫਲੱਡ ਆ, ਇਹ ਇਹ ਕੁਦਰਤੀ ਨਾ ਹੋ ਕੇ ਜਿਹੜੇ ਆ ਉਹ ਇੱਕ ਸਾਜ਼ਿਸ਼ ਦਾ ਹਿੱਸਾ ਨੇ?
ਵੀ ਜੀ ਕੁਦਰਤੀ ਤਾਂ ਚਲੋ ਮੀਂਹ ਪੈਂਦੇ ਹੀ ਆ, ਹਿਮਾਚਲ 'ਚ ਬਹੁਤ ਦੇਖਿਆ, ਹਿਮਾਚਲ 'ਚ ਬੜੀ ਤਬਾਹੀ ਹੋਈ, ਉਹ ਪਾਣੀ ਥੱਲੇ ਆਉਣਾ ਹੀ ਆਉਣਾ। ਪਰ ਇਹਦੇ ਨਾਲ ਇਹ ਆ ਵੀ ਡੈਮ ਜਿਹੜੇ ਆ ਨਾ, ਡੈਮਾਂ ਦਾ ਪ੍ਰਬੰਧ ਬਾਈ ਜੀ ਬਹੁਤ ਸੁਚੱਜੇ ਢੰਗ ਨਾਲ ਕੀਤਾ ਜਾ ਸਕਦਾ ਆ, ਕੋਈ ਇਹਦੇ ਵਿੱਚ ਵੱਡੀ ਗੱਲ ਨਹੀਂ ਹੈਗੀ। ਜਦ ਪਤਾ ਆਮ ਬੰਦੇ ਨੂੰ ਲੱਗ ਗਿਆ ਬਰਸਾਤਾਂ ਬਹੁਤ ਆਉਣੀਆਂ ਪਿੱਛੋਂ, ਇਹਨਾਂ ਨੂੰ ਪਹਿਲਾਂ ਪਹਿਲਾਂ ਕਿਉਂ ਨਹੀਂ ਪਾਣੀ ਰਿਲੀਜ਼ ਕੀਤਾ ਇਹਨਾਂ ਨੇ, ਕਰ ਦਿੰਦੇ। ਚਲੋ ਮੇਰੀ ਇਹਨਾਂ ਨਾਲ ਚਾਰ ਕੁ ਦਿਨ ਹੋਏ ਬਹਿਸ ਚੱਲਦੀ ਸੀ ਇੱਕ ਬੰਦੇ ਨਾਲ, ਕਹਿੰਦਾ ਜੇ ਆਪਾਂ ਪਾਣੀ ਛੱਡ ਦਿੰਦੇ ਹਾਂ ਤਾਂ ਸਾਨੂੰ ਬੱਤੀ ਕਿੱਥੋਂ ਪੂਰੀ ਕਰਨੀ ਬੱਤੀ। ਮੈਂ ਕਿਹਾ ਜਦ ਤੁਹਾਨੂੰ ਪਤਾ ਪਿੱਛੇ ਮੀਂਹ ਆਉਣਾ, ਡੈਮ ਤੁਹਾਡੇ ਭਰਨੇ ਹੀ ਆ, ਤੇ ਹੁਣ ਵੀ ਤਾਂ ਜਿਹੜਾ ਭਰ ਭਰ ਤੁਸੀਂ ਇੰਨੇ ਲੱਖਾਂ ਲੱਖਾਂ ਕਿਊਸਕ ਉਵੇਂ ਰੋੜੀ ਗਏ, ਤੇ ਜੇ ਤੁਹਾਨੂੰ ਪਤਾ ਪੈਣੀ ਆ ਤਾਂ ਫਿਰ ਤੁਸੀਂ ਅਨੁਮਾਨ ਲਾਓ, ਤੁਸੀਂ ਸਹੀ ਡਾਟਾ ਇਕੱਠਾ ਕਰੋ।
ਬਿਲਕੁਲ,
ਤੁਹਾਡੇ ਕੋਲ ਸਹੀ ਕਿਉਂ ਨਹੀਂ ਲੱਗ ਰਿਹਾ, ਜੱਜਮੈਂਟ ਕਿਉਂ ਨਹੀਂ ਸਹੀ ਹੁੰਦੀ ਹਨਾ?
ਇਹਨਾਂ ਕੋਲ ਰਿਸੋਰਸ ਹੀ ਬਹੁਤ ਜ਼ਿਆਦੇ ਨੇ।
ਤੇ ਫਿਰ ਤੁਹਾਡੇ ਕੋਲ ਜੇ ਪਤਾ ਡੈਮ ਪਹਿਲਾਂ ਖਾਲੀ ਕਰ ਦੋ, ਭਰ ਲਓ, ਹੁਣ ਭਰਿਆ ਹੀ ਆ। ਜੋ ਜੋ ਤੁਸੀਂ ਇਸ ਟਾਈਮ ਤਬਾਹੀ ਮੱਚ ਗਈ ਆ, ਤੇ ਇਹ ਪਹਿਲਾਂ ਹੀ ਉਹਨਾਂ ਉਹਨਾਂ ਪਾਣੀ ਨਾਲ ਡੈਮ ਭਰ ਲੈਂਦੇ। ਇੱਕ ਇਹ ਚੀਜ਼ਾਂ ਹੋਈਆਂ। ਬਾਕੀ ਜਿਹੜੇ ਬੰਨ ਆ ਬਾਈ ਜੀ, ਦਰਿਆ ਖਾਲੀ ਕੀਤੇ ਜਾਣ। ਦਰਿਆ ਤਾਂ ਨਹੀਂ, ਦਰਿਆ ਵਿਚਾਰਿਆਂ ਦੀ ਇਹਨਾਂ ਦੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ ਚੋਂ ਵਗ ਰਿਹਾ। ਆਪਣਾ ਤਾਂ ਦਰਿਆ ਜਿੱਧਰ ਵਹਾਅ ਨੂੰ ਉਹਨੂੰ ਵਗਿਆ ਨਹੀਂ, ਉਹਨੂੰ ਡੂੰਘਾ ਕੀਤਾ ਜਾਵੇ, ਉਹਨੂੰ ਘੱਟੋ ਘੱਟ ਦੋ ਢਾਈ ਤਿੰਨ ਲੱਖ ਕਿਊਸਕ ਪਾਣੀ ਚੱਕਣ ਦੀ ਸ਼ਮਤਾ ਤਾਂ ਦਰਿਆ 'ਚ ਹੋਵੇ, ਤੇ ਢਾਈ ਲੱਖ ਪਾਣੀ ਦੇ ਨਾਲ ਤਾਂ ਤਬਾਹੀ ਹੋ ਜਾਂਦੀ ਹੈ। ਇੰਨਾ ਕੁ ਤਾਂ ਪਾਣੀ ਦਰਿਆ ਚੱਕੇ, ਉਹ ਉਹ ਇੰਨਾ ਕੁ ਤਾਂ ਚੱਕਦਾ ਨਹੀਂ, ਜਦੋਂ ਇੰਨਾ ਚੱਕਿਆ ਲੱਖ ਸਵਾ ਲੱਖ ਕਿਊਸਕ ਤੇ ਤਬਾਹੀ ਵੱਜ ਜਾਂਦੀ ਹੈ। ਹੋਰ ਦੱਸੋ, ਦੋ ਢਾਈ ਲੱਖ ਕਿਊਸਕ ਪਾਣੀ ਚੱਕੇ, ਫਿਰ ਆਪੇ ਹੀ ਦਰਿਆ ਕੰਢਿਆਂ ਕੋਲੋਂ ਮਿੱਟੀ ਚਾ ਰੇਤਾ ਚੱਕ ਚੱਕ ਕਸਮ ਵੇਚਣ ਨੂੰ ਠੇਕੇ ਦਿੱਤੇ ਜਾਣ, ਕੋਈ ਨਾਲੇ ਸਰਕਾਰ ਦੀ ਆਮਦਨ ਹੋਵੇ, ਨਹੀਂ ਤਾਂ ਕਿਸਾਨਾਂ ਨੂੰ ਦਿੱਤੇ ਜਾਣ, ਤਾਂ ਦਰਿਆ ਬਣਿਆ ਹੋਵੇ, ਤਾਂ ਇਹ ਹੱਲ ਹੋਣਾ, ਨਹੀਂ ਤਾਂ ਬਾਈ ਜੀ ਇਹ ਹੱਲ ਨਹੀਂ ਹੋਣਾ। ਇਹ ਹੋਰ ਦੋ ਸਾਲਾਂ ਨੂੰ ਦੇਖੋ ਹਾਲਾਤ ਇਹ ਫੇਰ ਹੋਣਗੇ।
ਜਿਸ ਤਰ੍ਹਾਂ ਕਿ ਭਾਈ ਮਨਜੋਤ ਸਿੰਘ, ਪੰਜਾਬ ਦੇ ਵਿੱਚ ਨਾ ਇੱਕ ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀ।
ਹਾਂਜੀ।
ਪਿਛਲੀਆਂ ਸਰਕਾਰਾਂ ਸਾਨੂੰ ਸੱਤਰ ਸਾਲ ਤੋਂ, ਪਝੱਤਰ ਸਾਲ ਤੋਂ, ਅੱਸੀ ਸਾਲ ਤੋਂ ਬਸ ਇਸ ਤਰ੍ਹਾਂ ਹੀ ਅਦਲਾ ਬਦਲੀ ਹੁੰਦੀਆਂ ਰਹੀਆਂ ਤੇ ਪੰਜਾਬ ਦੀ ਜਨਤਾ ਨੂੰ ਉਹ ਉਸੇ ਹੀ ਪੱਧਰ ਤੇ ਜਿਹੜਾ ਵਾ ਉਹ ਲੁੱਟਦੀਆਂ ਰਹੀਆਂ ਤੇ ਆਪਣੇ ਘਰ ਭਰਦੀਆਂ ਰਹੀਆਂ।
ਪੰਜਾਬ ਦੇ ਵਿੱਚ ਜਦੋਂ ਵੀਹ ਸੌ ਪੰਦਰਾਂ ਦੇ ਵਿੱਚ ਬੇਅਦਬੀਆਂ ਦਾ ਸਮਾਂ ਆਇਆ, ਉਸ ਸਮੇਂ ਬਹੁਤ ਕੁਝ ਹੋਇਆ ਪੰਜਾਬ ਦੇ ਵਿੱਚ।
ਹਾਂਜੀ।
ਪੰਜਾਬ ਦੇ ਵਿੱਚ ਸਿੱਖਾਂ ਦੇ ਕੋਲੋਂ ਹੀ ਵੋਟ ਲੈ ਕੇ, ਪੰਥ ਦੇ ਨਾਂ ਤੇ ਵੋਟ ਲੈ ਕੇ ਪੰਥਕ ਸਰਕਾਰ ਨੇ ਜਿਹੜਾ ਰੋਲ ਨਿਭਾਇਆ, ਉਹਦੇ ਤੋਂ ਪੰਜਾਬ ਦੇ ਲੋਕ ਨਿਰਾਸ਼ ਹੋਏ। ਪੰਜਾਬ ਦੇ ਲੋਕਾਂ ਨੇ ਨਿਰਾਸ਼ਤਾ ਦੇ ਵਹਿਣ ਵਿੱਚ ਵਹਿ ਕੇ ਬਦਲਾਅ ਦੇ ਨਾਂ ਤੇ ਇੱਕ ਸਰਕਾਰ ਬਣਾਈ, ਜਿਹਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਕਾਮਯਾਬੀ ਮਿਲੀ। ਬਾਨਵੇਂ ਐਮ ਐਲ ਏ ਜਿੱਤੇ, ਹੁਣ ਤਾਂ ਪਚਾਨਵੇਂ ਹੋ ਚੁੱਕੇ ਨੇ। ਸੋ ਇਸ ਸਰਕਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦਾ, ਅਸੀਂ ਜਿੱਥੇ ਜਿੱਥੇ ਵੀ ਗਏ ਆ, ਗੁੱਸਾ ਜਿਹੜਾ ਉਹ ਬਹੁਤ ਡਾਢਾ ਆ। ਤੇ ਮੈਂ ਸਮਝਦਾ ਕਿ ਜਿਹੜੀ ਲੋਕਾਂ ਦੁਆਰਾ ਚੁਣੀ ਸਰਕਾਰ ਹੁੰਦੀ ਆ, ਉਹਦੇ ਪ੍ਰਤੀ ਲੋਕਾਂ ਦਾ ਗੁੱਸਾ ਹੋਣਾ ਵੀ ਜਾਇਜ਼ ਆ, ਕਿਉਂਕਿ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਤਾਂ ਸਰਕਾਰ ਦਾ ਹੀ ਫਰਜ਼ ਬਣਦਾ ਵਾ।
ਹੂੰ ਹੂੰ
ਜਥੇਬੰਦੀਆਂ ਜਿਹੜੀਆਂ ਵਾ ਉਹ ਤਾਂ ਆਪਣਾ ਇੱਕ ਇਨਸਾਨੀਅਤ ਨਾਤੇ ਆ ਨਾ, ਉਹ ਉਹਨਾਂ ਦਾ ਇੱਕ ਖੇਤਰ ਆ, ਪਰ ਸਭ ਤੋਂ ਪਹਿਲਾਂ ਸਰਕਾਰਾਂ ਹੁੰਦੀਆਂ।
ਹਾਂਜੀ
ਸਰਕਾਰ ਜਿਹੜਾ ਵਾ ਕਿਤੇ ਨਾ ਕਿਤੇ ਸਮਝਦੇ ਨਹੀਂ ਕਿ ਆਪਣਾ ਜਿਹੜਾ ਉਹ ਸਹੀ ਢੰਗ ਨਾਲ ਰੋਲ ਨਿਭਾਉਣ ਦੇ ਵਿੱਚ ਜਿਹੜਾ ਅਸਫਲ ਰਹੀ ਆ।
ਬਿਲਕੁਲ ਭਾਜੀ, ਬਦਲਾਅ ਦੇ ਨਾਂ ਤੇ ਸਾਰਿਆਂ ਨੇ ਵੋਟਾਂ ਪਾਈਆਂ, ਸਾਰੇ ਦੁਖੀ ਸੀ। ਦੋਨਾਂ ਤਿੰਨਾਂ ਸਰਕਾਰਾਂ ਤੋਂ ਲੋਕਾਂ ਨੇ ਮਤਲਬ ਮਨ ਭਰ ਗਿਆ ਸੀ ਵੀ ਚੱਲ ਯਾਰ ਇਹ ਲੋਕ ਆਉਣਗੇ, ਇਹ ਕੋਈ ਚੰਗਾ ਬਦਲਾਅ, ਕਿਉਂਕਿ ਸੋਸ਼ਲ ਮੀਡੀਆ ਤੇ ਬਣੀ ਸੀ, ਸੋਸ਼ਲ ਮੀਡੀਆ ਤੇ ਲੋਕ ਦੇਖਦੇ ਸੀ, ਲੋਕਾਂ ਦੇ ਦਿਲਾਂ 'ਚ ਹੋਇਆ ਵੀ ਯਾਰ ਆਪਾਂ ਇੱਕ ਮੌਕਾ ਤਾਂ ਜ਼ਰੂਰ ਦੇਣਾ ਚਾਹੀਦਾ। ਪਰ ਇਹਨਾਂ ਨੇ ਬਦਲਾਅ ਦੇ ਨਾਂ ਤੇ ਵੋਟਾਂ ਤਾਂ ਲੈ ਲਈਆਂ, ਪਰ ਹਾਲਾਤ ਇਹਨਾਂ ਨੇ ਉਹ ਤੋਂ ਵੀ ਬੱਤਰ ਕਰਤੇ ਆ ਬਾਈ। ਜੋ ਸਿਰ ਕਰਜ਼ਾ ਚੜ੍ਹੀ ਜਾਂਦਾ, ਕੋਈ ਚੀਜ਼ ਛੱਡੀ ਨਹੀਂ ਕਰਜ਼ਾ, ਜਿਹਤੇ ਕਰਜ਼ਾ ਲੈ ਲਈਏ। ਦਿਨੋਂ ਦਿਨ ਹੋਰ ਹਾਲਾਤ ਬਦਲਦੇ ਜਾ ਵਿਗੜਦੇ ਜਾ ਰਹੇ ਆ। ਦਿੱਲੀ ਵਾਲੇ ਆਈ ਜਾਂਦੇ, ਉਹ ਰਾਜ ਕਰੀ ਜਾਂਦੇ ਸਾਡੇ ਤੇ। ਤੇ ਪੰਜਾਬ ਦੇ ਇਹਨਾਂ ਨੂੰ ਤਾਂ ਪੁੱਛਦੇ ਹੀ ਕੋਈ ਨਹੀਂ ਜਿਹੜੇ ਪੰਜਾਬ ਦੇ ਮੰਤਰੀ ਹੈ। ਨਿੱਕੀ ਜਿਹੀ ਕੋਈ ਬਦਲੀ ਵੀ ਕਰਾਉਣੀ ਹੋਵੇ ਤਾਂ ਦਿੱਲੀ ਵਾਲਿਆਂ ਤੋਂ ਹੁੰਦੀ ਆ, ਜੋ ਇਹਲੇ ਹਾਲਾਤ ਬਣੇ ਪਏ ਹਨ। ਤੇ ਹਾਲਾਤ ਬਾਈ ਜੀ ਮਾੜੇ ਹੁੰਦੇ ਆ, ਜੋ ਮਰਜ਼ੀ ਕਹੀ ਜਾਣੇ, ਤੇ ਕੁਛ ਚੰਗੀ ਕੁਛ ਵਧੀਆ ਗੱਲ ਨਹੀਂ ਹੈਗੀ। ਜਿੰਨਾ ਚੱਕਰ ਆਪਣਾ ਸਾਰੇ ਹੀ ਇਕਮੁੱਠ ਹੋ ਕੇ ਸਿਰ ਥੱਲੇ ਬਹਿ ਕੇ ਇੱਕ ਸਿੱਖ ਜਥੇਬੰਦੀਆਂ ਵੱਲੋਂ ਕੋਈ ਕੱਢਿਆ ਨਹੀਂ ਜਾਂਦਾ, ਓਨਾ ਚੱਕਰ ਹਾਲਾਤ ਨਹੀਂ ਸੁਧਰਨੇ ਬਾਈ ਜੀ, ਇਦਾਂ ਹੀ ਜੁੱਤੀਆਂ ਪੈਂਦੀਆਂ ਰਹਿਣਗੀਆਂ ਜੀ।
ਕੱਲ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੀ ਫੇਰੀ ਤੇ ਆਇਆ, ਹਿਮਾਚਲ ਵੀ ਗਏ। ਜੇਕਰ ਕਿਸੇ ਹੋਰ ਸੂਬੇ ਦੇ ਵਿੱਚ ਇਹੋ ਜਿਹਾ ਦਿਖਾ ਦੁਖਾਂਤ ਵਾਪਰਿਆ ਹੁੰਦਾ ਪੰਜਾਬ ਤੋਂ ਇਲਾਵਾ, ਤੇ ਬਹੁਤ ਵੱਡੀ ਪੱਧਰ ਤੇ ਜਿਹੜੇ ਪੈਕੇਜ ਸੀਗੇ ਉਹਨਾਂ ਦਾ ਐਲਾਨ ਹੋਣਾ ਸੀਗਾ, ਰਾਹਤ ਕੈਂਪ ਜਿਹੜੇ ਸੀ ਵੱਡੇ ਪੱਧਰ ਤੇ ਲੱਗਣੇ ਸੀਗੇ। ਪ੍ਰਧਾਨ ਮੰਤਰੀ ਸਾਹਿਬ ਜੀ ਦੇ ਅਫੀਸ਼ੀਅਲ ਪੇਜ ਤੋਂ ਜਿਹੜਾ ਵਾ ਉਹ ਜਿਹੜਾ ਉਹ ਪ੍ਰੈਸ ਨੂੰ ਬਿਆਨ ਰਿਲੀਜ਼ ਕੀਤੇ ਜਾਣੇ ਸੀ। ਜਿਹੜਾ ਉਹ ਪੰਜਾਬ ਦੇ ਨਾਲ ਬੇਰੁਖੀ ਜਿਹੜਾ ਉਹ ਰੱਖੀ ਗਈ। ਬਹੁਤ ਲੇਟ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਆਉਣਾ ਤੇ ਇਹ ਤੁੱਛ ਜਿਹੀ ਇੱਕ ਪੈਕੇਜ ਦੇ ਕੇ ਜਾਣਾ, ਇਹ ਇਹ ਇਸ ਚੀਜ਼ ਦੀ ਅਸੀਂ ਸਮਝਦੇ ਕਿ ਜਿਸ ਵੱਡੀ ਪੱਧਰ ਤੇ ਪੰਜਾਬ ਦੀਆਂ ਜਥੇਬੰਦੀਆਂ, ਜਿਸ ਤਰ੍ਹਾਂ ਕਿ ਬਾਬਾ ਦੀਪ ਸਿੰਘ ਜੀ ਸੇਵਾ ਦਲ ਇੱਕ ਛੋਟੀ ਜਥੇਬੰਦੀ ਨਹੀਂ ਆ, ਤੁਸੀਂ ਵੱਡੇ ਪੱਧਰ ਤੇ ਆਪਣੇ ਕਾਰਜ ਕਰ ਰਹੇ ਹੋ ਤੇ ਇਹ ਅਕਾਲ ਪੁਰਖ ਤੁਹਾਡੇ ਕੋਲੋਂ ਕਰਵਾ ਰਿਹਾ ਤੇ ਤੁਸੀਂ ਕਰਦੇ ਰਹਿਣਾ ਆ, ਕਿਉਂਕਿ ਤੁਹਾਡੇ ਅੰਦਰ ਜਜ਼ਬਾ ਆ, ਇੱਕ ਦਰਦ ਆ ਪੰਜਾਬ ਦੇ ਪ੍ਰਤੀ, ਤੁਸੀਂ ਇੱਕ ਸੋਚ ਨੂੰ, ਇੱਕ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਹੋ। ਸਰਕਾਰਾਂ ਜਿਹੜਾ ਵਾ ਉਹ ਪੰਜਾਬ ਨੂੰ ਆਪਣੇ ਕਬਜ਼ੇ ਦੇ ਵਿੱਚ ਤੇ ਰੱਖਣਾ ਚਾਹੁੰਦੀਆਂ ਆ, ਪਰ ਪੰਜਾਬ ਨੂੰ ਆਪਣੇ ਦੇਸ਼ ਦਾ ਇੱਕ ਹਿੱਸਾ ਨਹੀਂ ਮੰਨਦੀਆਂ, ਜਿਸ ਕਰਕੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਇਹ ਦੁੱਖ ਲੱਗਦਾ ਬਾਈ ਜੀ। ਕੱਲ੍ਹ ਲੱਗਾ ਵੀ ਕੋਈ ਨਾ ਕੋਈ ਵੱਡਾ ਐਲਾਨ ਕਰਕੇ ਜਾਣਗੇ, ਪਰ ਸੋਲਾਂ ਸੌ ਕਰੋੜ ਕੁਝ ਵੀ ਨਹੀਂ ਭਾਜੀ। ਜਿੱਡਾ ਨੁਕਸਾਨ ਹੋਇਆ, ਸੋਲਾਂ ਸੌ ਕਰੋੜ ਸਾਨੂੰ ਕੀ ਖੋਂਦਾ? ਸੱਠ ਹਜ਼ਾਰ ਕਰੋੜ ਤਾਂ ਸਾਡੀ ਉਹਦੇ ਜੀਐਸਟੀ ਦਾ ਆਪਣਾ ਪਿਆ ਆ, ਜਿਹੜਾ ਉਹ ਨਹੀਂ ਕੋਈ ਦੇ ਰਹੇ। ਤੇ ਸੋਲਾਂ ਸੌ ਕਰੋੜ ਨਾਲ ਆਪਣਾ ਮਤਲਬ ਉਹੀ ਗੁੰਗਰਾਂ ਮਿੱਟੀ ਝਾੜਨੇ ਵਾਲੀ ਗੱਲ ਹੋ ਕਰਕੇ ਗਾਂਹ ਗਿਆ ਤੇ ਹੈਲੀਕਾਪਟਰ ਤੇ ਆਇਆ, ਉੱਪਰੋਂ ਦੇਖ ਦੂਖ ਕੇ ਆਪਣੇ ਚਹੇਤਿਆਂ ਨੂੰ ਮਿਲ ਮੁਲ ਕੇ ਗਾਹ ਕੇ ਤੇ ਗਾਂਹ ਗਿਆ। ਉਹਨੇ ਭਾਜੀ ਕਰਨਾ ਹੀ ਉਹਨੇ। ਅਸੀਂ ਰੜਕਦੇ ਆ ਕਿਸਾਨੀ ਅੰਦੋਲਨ ਲਈ, ਉਹ ਅੱਖਾਂ 'ਚ ਰੜਕਦੇ ਆ, ਉਹਨੇ ਇਹ ਕੁਛ ਕਰਨਾ ਹੀ ਆ ਭਾਜੀ। ਪਹਿਲਾਂ ਕਰਨਾ ਤੇ ਬਾਅਦ 'ਚ ਫਿਰ ਦੇਣਾ ਵੀ ਕੁਛ ਨਹੀਂ, ਉਹ ਵੀ ਇਦਾਂ ਹੀ। ਪਰ ਸਾਨੂੰ ਭਾਜੀ ਭੀਖ ਵੀ ਨਹੀਂ ਚਾਹੀਦੀ ਉਦਾਂ ਜੇ ਸੋਚਿਆ ਜਾਵੇ। ਕੀ ਨਹੀਂ ਆਪਾਂ ਕੀ ਨਹੀਂ ਕਰ ਸਕਦੇ ਹੁਣ ਆ, ਹੁਣ ਤੱਕਰ ਨਹੀਂ ਭਾਜੀ ਸਾਨੂੰ ਕੋਈ ਲੋੜ ਪਈ। ਪੁੱਛੋ ਤਾਂ ਕਿਹਦੇ ਘਰ ਦੇ ਵਿੱਚ ਆਇਆ ਡੁੱਬੇ ਹੋ ਆ, ਕੋਈ ਕੋਈ ਕਮੀ ਰਹਿਣ ਦਿੱਤੀ ਭਾਜੀ? ਮਤਲਬ ਹੀ ਕੋਈ ਨਹੀਂ। ਇੱਥੇ ਸਾਡੇ ਸਿੱਖ ਜਥੇਬੰਦੀਆਂ ਕੋ ਸਾਡੇ ਐਨ ਆਰ I ਭਰਾ ਆ, ਚੜ੍ਹਦੀਆਂ ਕਲਾ ਜਾ ਮੂਹਰੇ। ਜਦੋਂ ਜਾਂਦੇ ਭਾਜੀ ਚਾਹ ਦਾ ਅੰਦਰੋਂ ਅਸੀਂ ਪ੍ਰਸ਼ਾਦਾ ਚਾਹਾਂ ਅੰਦਰੋਂ ਘਰਾਂ 'ਚੋਂ ਜਾ ਜਾ ਛਕ ਕੇ ਆਉਂਦੇ ਆ। ਪੰਜਾਬ ਨਹੀਂ ਮਰ ਸਕਦਾ, ਪੰਜਾਬ ਚੜ੍ਹਦੀ ਕਲਾ 'ਚ ਆ। ਇਹਨਾਂ ਨੂੰ ਇਹਨਾਂ ਤੋਂ ਸਾਨੂੰ ਨਹੀਂ ਇਹਨਾਂ ਦੀ ਲੋੜ, ਇਹਨਾਂ ਨੂੰ ਸਾਡੀ ਲੋੜ ਹੋਊਗੀ। ਜਦੋਂ ਇਹਨਾਂ ਦੇ ਛਿੱਤਰ ਪੈਂਦੇ ਆਪੇ ਸਾਡੇ ਪੰਜਾਬ ਵੱਲ ਨੂੰ ਦੌੜਦੇ ਆ। ਸਾਨੂੰ ਇਹਨਾਂ ਦੀ ਲੋੜ ਨਹੀਂ, ਕੋਈ ਚੱਕਰ ਨਹੀਂ। ਆਪਾਂ ਜਿੱਦਾਂ ਜੇ ਨਾ ਦੇ ਕੇ ਗਿਆ ਕੋਈ ਏਡੀ ਵੱਡੀ ਗੱਲ ਨਹੀਂ, ਤੇ ਆਪਾਂ ਕਰਾਂਗੇ, ਖੜਾ ਕਰਾਂਗੇ ਆਪਣੇ ਭਰਾਵਾਂ ਨੂੰ ਬੀਜ ਕੇ ਸਭ ਕੁਝ ਕਰਾਂ ਕਰਾਂਗੇ ਖੜਾ ਬਈ।
ਸੋ ਇਹ ਸਨ ਭਾਈ ਮਨਜੋਤ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸੇਵਾ ਦਲ ਗੜਦੀਵਾਲ ਹੁਸ਼ਿਆਰਪੁਰ, ਜਿਹੜੇ ਪਿਛਲੇ ਲੰਬੇ ਦਿਨਾਂ ਤੋਂ ਵੀਹ ਪੱਚੀ ਦਿਨ ਤੋਂ ਜਿਹੜਾ ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਦੀ ਪੂਰੀ ਟੀਮ ਸੇਵਾ ਦੇ ਵਿੱਚ ਲੱਗੀ ਹੋਈ ਆ। ਅਸੀਂ ਜੋ ਮਹਿਸੂਸ ਕਰਦੇ ਹਾਂ ਕਿ ਜਿਹੜੇ ਅਜੇ ਤੱਕ ਆਪਣੇ ਘਰਾਂ ਦੇ ਵਿੱਚ ਨੇ ਜਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਐਨ ਆਰ ਆਈ ਭਰਾ ਸਾਡੇ ਜਿਹੜੇ ਪੰਜਾਬ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜਿਆ ਦਿਸਣਾ ਚਾਹੁੰਦੇ ਆ, ਪਰ ਉਹ ਆਪਣੀਆਂ ਮਜਬੂਰੀਆਂ ਉਹਨਾਂ ਦੀਆਂ ਆ ਕਿ ਉਹ ਇੱਥੇ ਪਹੁੰਚ ਨਹੀਂ ਸਕਦੇ, ਉਹਨਾਂ ਸੰਗਤਾਂ ਨੂੰ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇਹੋ ਜਿਹੇ ਜਿਹੜੇ ਜਜ਼ਬੇ ਵਾਲੇ ਸਿੰਘ, ਮਨਜੋਤ ਸਿੰਘ ਹੋਣਾਂ ਵਰਗੇ, ਇਹਨਾਂ ਦੀ ਪੂਰੀ ਟੀਮ, ਇਹਨਾਂ ਸਿੱਖਾਂ ਵਾਸਤੇ ਤੁਸੀਂ ਘਰ ਬੈਠੇ ਜਦੋਂ ਨਿਤਨੇਮ ਦੀ ਅਰਦਾਸ ਕਰਦੇ ਹੋ, ਉਹਦੇ ਵਿੱਚ ਇਹ ਜਿਹੜੀਆਂ ਸੇਵਾ ਕਰ ਰਹੇ ਨੇ, ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਸੇਵਾਦਾਰਾਂ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰਿਆ ਕਰੋ। ਇਹਨਾਂ ਤੇ ਸਾਨੂੰ ਮਾਣ ਆ ਕਿ ਇਹ ਅਜਿਹੇ ਨੌਜਵਾਨ ਜਜ਼ਬੇ ਵਾਲੇ ਸਾਡੇ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਅਜਿਹੇ ਨੌਜਵਾਨਾਂ ਤੇ ਅਜਿਹੀਆਂ ਬਾਬਾ ਦੀਪ ਸਿੰਘ ਜੀ ਜਥੇਬੰਦੀ ਵਰਗੀਆਂ ਜਥੇਬੰਦੀਆਂ ਤੇ ਮਾਣ ਆ, ਫਖਰ ਆ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਜਦੋਂ ਤੱਕ ਅਜਿਹੇ ਜਜ਼ਬੇ ਵਾਲੇ ਨੌਜਵਾਨ ਸਾਡੇ ਕੋਲ ਹੈਗੇ ਆ, ਓਨੀ ਦੇਰ ਸਾਨੂੰ ਕਿਸੇ ਦੀ ਸਹਾਇਤਾ ਦੀ ਲੋੜ ਨਹੀਂ। ਅਸੀਂ ਪੰਜਾਬ ਸਮਰੱਥ ਆ ਆਪਣੀ ਜਿਹੜਾ ਵਾ ਉਹ ਸੇਵਾ ਕਰਨ ਦੇ, ਤੇ ਪੰਜਾਬ ਜੁਟਿਆ ਹੋਇਆ, ਪੰਜਾਬ ਪੰਜਾਬੀਅਤ ਦੇ ਨਾਲ ਖੜਿਆ ਹੋਇਆ ਆ। ਜਿਹੜੇ ਬਾਹਰਲੇ ਸੂਬਿਆਂ ਤੋਂ ਲੋਕ ਖੜੇ ਨੇ ਉਹਨਾਂ ਦਾ ਵੀ ਧੰਨਵਾਦ, ਪਰ ਜਿਹੜੇ ਇਹ ਲੋਕ ਪਿਛਲੇ ਦਿਨਾਂ ਤੋਂ ਆਪਣੇ ਘਰ ਪਰਿਵਾਰ ਅਤੇ ਸਾਰੀਆਂ ਸੁੱਖ ਸਹੂਲਤਾਂ ਨੂੰ ਵਿਸ਼ਰਾਮ ਦੇ ਕੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਤੇ ਵੀ ਸਾਨੂੰ ਫਖਰ ਆ, ਮਾਣ ਆ। ਜਿੰਨਾ ਵੀ ਕੋਈ ਸ਼ਬਦਾਂ ਦੀ ਇਸਤੇਮਾਲ ਅਸੀਂ ਕਰ ਸਕੀਏ ਇਹਨਾਂ ਦੀ ਤਾਰੀਫ ਕਰਨ ਦੇ ਲਈ, ਉਹ ਵੀ ਮੈਂ ਸਮਝਦਾ ਕਿ ਛੋਟੇ ਆ। ਇਹਨਾਂ ਦੀ ਸੇਵਾ ਅੱਗੇ ਸਾਡਾ ਸਿਰ ਝੁਕਦਾ ਆ। ਸਤਿਗੁਰੂ ਕਿਰਪਾ ਕਰਨ ਕਿ ਇਹਨਾਂ ਨੌਜਵਾਨਾਂ ਦੇ ਪਾਸੋਂ ਭਾਈ ਮਨਜੋਤ ਸਿੰਘ ਹੋਣਾ ਨੂੰ ਸਤਬੁੱਧੀ ਬਖਸ਼ ਕਰਕੇ ਇਹਨਾਂ ਦੀ ਪੂਰੀ ਟੀਮ ਕੋਲੋਂ ਸੇਵਾ ਲੈਂਦੇ ਰਹਿਣ। ਕੈਮਰਾਮੈਨ ਮੋਂਟੀ ਸਿੰਘ ਦੇ ਨਾਲ ਡਾਕਟਰ ਗੁਰਜਿੰਦਰ ਸਿੰਘ, Kesari Channel, ਪਿੰਡ ਬੰਡਾਲਾ, ਫਿਰੋਜ਼ਪੁਰ, ਹਰੀਕੇ ਹੈੱਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।